ਦੋਸਤੋ, ਰੱਬ ਤੇ ਵਿਸ਼ਵਾਸ ਕਰਨ ਵਾਲੇ ਵੀਡੀਓ ਨੂੰ ਜ਼ਰੂਰ ਦੇਖਣ। ਤੁਸੀਂ ਜੋ ਵੀਡੀਓ ਦੇਖ ਰਹੇ ਹੋ ਕਿ ਜਾ ਕੋ ਰਾਖੇ ਸਾਈਆਂ ਤੇ ਮਾਰ ਸਕੇ ਨਾ ਕੋਈ, ਰੱਬ ਮੌਤ ਦੇ ਮੂੰਹ ਵਿੱਚੋਂ ਵੀ ਕੱਢ ਲੈ ਕੇ ਕੱਢ ਲਿਆਉਂਦਾ ਹੈ। ਤਾਂ ਕਿਸ ਤਰੀਕੇ ਆ ਮਛਲੀ ਨੂੰ ਤੁਸੀਂ ਦੇਖ ਰਹੇ ਹੋ, ਉਸ ਦੇ ਮੂੰਹ ਦੇ ਵਿੱਚ ਕਾਂਟਾ ਫਸਿਆ ਹੋਇਆ ਤੇ ਉਹ ਕਿਸ ਤਰੀਕੇ ਤੜਫ ਰਹੀ ਸੀ। ਤਾਂ ਇੱਕ ਗੋਤਾਖੋਰ ਜੋ ਅਚਾਨਕ ਉੱਥੇ ਪਹੁੰਚ ਜਾਂਦਾ ਹੈ ਤੇ ਕਿਸ ਤਰੀਕੇ ਉਹ ਮਛਲੀ ਨੂੰ ਆਜ਼ਾਦ ਕਰ ਰਿਹਾ ਹੈ। ਕਿਸ ਤਰੀਕੇ ਮਛਲੀ ਪਤਾ ਨਹੀਂ ਕਦੋਂ ਦੀ ਤੜਫ ਰਹੀ ਸੀ, ਤਾਂ ਇਹ ਗੋਤਾਖੋਰ ਇਸ ਦੇ ਲਈ ਰੱਬ ਬਣ ਕੇ ਆਇਆ, ਤਾਂ ਇਸ ਨੂੰ ਆਜ਼ਾਦ ਕੀਤਾ। ਤਾਂ ਰੱਬ ਤੇ ਵਿਸ਼ਵਾਸ ਕਰਨ ਵਾਲੇ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ। ਤਾਂ ਹੀ ਕਿਹਾ ਗਿਆ ਹੈ ਕਿ ਜਾ ਕੋ ਰਾਖੇ ਸਾਈਆਂ ਤੇ ਮਾਰ ਸਕੇ ਨਾ ਕੋਈ, ਉਸ ਦੀ ਰਜ਼ਾ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਤਾਂ ਕਿਸ ਤਰੀਕੇ ਇਹ ਗੋਤਾਖੋਰ ਉਸ ਦੇ ਲਈ ਰੱਬ ਬਣ ਕੇ ਆਇਆ।